ਨਰਕ ਦੇ ਸਿੰਘਾਸਨ ਸੋਇਆ, ਸੁਪਨੇ ਪਿਆ ਬੁਖਾਰੀ। ਹਸਤ ਰਾਗ ਵਿੱਚ ਦੁਖ ਪਾਇਆ, ਸੁਗਤ ਪਈ ਹਮਾਰੀ। ਰਾਜ ਤੇ ਅੰਗ ਰੰਗ ਜੈਸੇ ਹੈ, ਅਬ ਕਛ ਭਰਮ ਨ ਜਾਣੇ ਮਿਲਾਇਆ। ਅਨੇਕ ਰੰਗ ਭੂਲ ਪਰੇ, ਅਬ ਕੈਸੇ ਕਹਿਣ ਨ ਆਇਆ। ਸਰਵੇ ਏਕ ਅਨੇਕ ਸੁਆਮੀ, ਸਭ ਘਟ ਭੋਗ ਰਸੋਈ। ਕਹਿ ਰਵਿਦਾਸ ਮਾਤ ਨੇੜੇ, ਜੈ ਜੈ ਹੋਏ ਸੋਈ। ਸੋ ਅੰਗ ਬਾਂਧੇ ਮੋਹ ਬਾਤ ਪ੍ਰੇਮ ਬਾਤ ਨ ਤੁਮ ਬਾਤੇ। ਵੇ ਜਾਣਦਾ ਜੈਸੀ ਤੈਸੀ, ਅਬ ਕਾ ਕਰੇ ਗੋ ਐਸੀ। ਰਹਾਉ। ਮੀਨ ਪਕਰ ਬਾਂਧ ਕਿਉ, ਅਰ ਕਾਟਿਓ ਰਾਮ ਕੀਓ ਬਾਨੀ। ਖੰਡ ਖੰਡ ਕਰ ਪਾਈ ਕਿਸੀ ਕੋ ਭਾਵਨ ਕੋ ਹਰ ਰਾਜਾ। ਮੋਹ ਪਟਲ ਜਗਤ ਵਿਆਓ, ਬਿਰਥਾ ਜਾਤ ਵਿਵੇਕ। ਰਾਜੇ ਇੰਦਰ ਇੰਦਰੀ ਸਭ ਨਿਵਰ ਵਿਵੇਕ ਮਤ, ਪਰਮਾਰਥ ਪ੍ਰਵੇਸ਼ ਨਹੀਂ। ਕੋਈ ਅਗਿਆਨ ਅਤਰੀ ਅਟਲ, ਅਨ ਕਛ ਸਮਝ ਨ ਪਰੈ ਅਪਰਮਾਇਆ। ਕਹਿ ਰਵਿਦਾਸ ਦਾਸ ਮਤ ਅਕਲਤਾ ਕੇ।
ਕੋਈ ਨਾ, ਕੋਈ ਨਾ ਜੀ।
ਹਰ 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 ਨਾ ਜਪੈ ਰਸਨਾ। ਨਾਨਾ ਗਿਆਨ ਬ੍ਰਹਮ ਵੇਦ ਵਿਦ ਜੋ ਰੇ ਅਮਰ ਸੰਗ ਤੋਰੀ। ਜੈ ਜੈ ਜਾਉ ਤਾਂ ਤੇਰੀ ਸੇਵਾ, ਤੁਮ ਸੁੰਡਾ ਕਰੇ ਔਰ ਨ ਦੇਵਾ। ਤੁਮਰੇ ਭਜਨ ਕਟੈ ਜਮ ਬਾਸਾ, ਭਗਤ ਹੀਤ ਗਾਵੈ ਰਵਿਦਾਸਾ। ਜਲ ਕੀ ਪੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਆਠ ਮਾਸ ਨਾੜੀ ਕੋ ਢੇਰੀ, ਇਹ ਤਨ ਹੋਏ ਗੋ ਭਸਮ ਕੀ। ਤੋ ਸਰਣਾਗਤ ਰਾਜਾ ਰਾਮਚੰਦ ਕੀ ਕਾਮਾ। ਰਾਗ ਸੋਰਠ ਬਾਣੀ ਭਗਤ ਭੀਖਨ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਤੇਰਾ ਹਮ ਕਿਆ ਕਰੈ ਪ੍ਰਾਨੀ। ਰਾਮ ਰਾਏ ਹੋਏ ਬੈਦ ਬਨਵਾਰੀ, ਆਪਣੇ ਸੰਤਾਂ ਦੇ ਉਬਾਰੀ। ਰਾਮ। ਮਾਤਾ ਮੀਂਦਰੀ ਜੈ ਕਰ ਜੈ ਮਾਰੀ, ਐਸੀ ਵੇਦਨ ਉਪਜ ਕਰੀ ਬੜੀ ਵਾਤਾ ਆਪਸ ਨਾਹੀ। ਹਰ ਕਾ ਨਾਮ ਮਨ ਜਾ ਐਸਾ ਨਾਮ ਰਤਨ ਅਨਮੋਲ ਗੁਣ ਬਜ਼ਾਰ ਕਮਾਇਆ। ਨਿਤ ਜਤਨ ਕਰ ਹਿਰਦੇ।